ਬਹੁਤ ਮਾੜੇ ਹਾਲਾਤ ਨੇ ਜੀ।
ਹਾਂ।
ਆਹ ਸੱਤ ਨੰਬਰ ਗਲੀ ਦੇ ਵਿੱਚ ਲੱਖ ਲੱਖ ਪਾਣੀ ਹਜੇ ਵੀ ਖੜਾ ਜੀ।
ਹੂੰ।
ਘਰਾਂ ਨੂੰ ਅ, ਕੰਧਾਂ ਦੇ ਚਾਰ ਚੁਫੇਰੇ ਪੂਰਾ ਪਾਣੀ, ਕੰਧਾਂ ਦਾ ਕੰਧਾਂ ਦਾ ਕਮਰਿਆਂ ਦਾ ਡਿੱਗਣ ਦਾ ਪੂਰਾ ਡਰ ਹੈ ਜੀ।
ਹੂੰ।
ਉਹਨਾਂ ਨੂੰ ਕਿਹਾ ਸੀ ਦੋ ਮਸ਼ੀਨਾਂ ਵਿਹਲੀਆਂ ਖੜੀਆਂ ਨੇ ਵੀ ਚਲਾ ਦਿਓ, ਉਹ ਕਹਿੰਦੇ ਸਾਨੂੰ ਉੱਪਰ ਤੋਂ ਆਰਡਰ ਆਊਗਾ ਫਿਰ ਚਲਾਵਾਂਗੇ ਅਸੀਂ। ਮੈਂ ਕਿਹਾ ਜੀ ਵਿਹਲੀਆਂ ਖੜੀਆਂ ਦੋਨੇ, ਚਲਾ ਦਿਓ ਤੁਸੀਂ, ਪਾਣੀ ਨਿਕਲ ਜੂਗਾ ਘਰਾਂ ਦਾ। ਤੇ ਕਹਿੰਦੇ ਸਾਨੂੰ ਉੱਪਰ ਤੋਂ ਆਰਡਰ ਆਊਗਾ ਫਿਰ ਚਲਾਵਾਂਗੇ। ਬਾਈ ਜੀ ਉਹ ਤਾਹਾਂ ਕਹੋ ਤੁਸੀਂ। ਕੋਈ ਨਹੀਂ ਆਇਆ ਜੀ, ਗੇੜੇ ਮਾਰ ਕੇ ਸਾਰੇ ਵਗ ਜਾਂਦੇ ਆ।
ਹਾਂ।
ਕੋਈ ਉਹ ਨਹੀਂ ਕਰਦੇ, ਮਦਦ ਕੋਈ ਨਹੀਂ ਕਰਦਾ ਜੀ।
ਹੂੰ।
ਘਰਾਂ ਬੰਨੀ ਕੋਈ ਨਹੀਂ ਦੇਖਦਾ, ਬਾਹਰ ਵੱਡੀਆਂ ਸੜਕਾਂ ਤੇ ਆ ਕੇ ਬਾਹਰ-ਬਾਹਰ ਸੁੱਕੇ ਜਾ ਕੇ ਸੁੱਕੇ ਜਾ ਕੇ ਮੁੜ ਜਾਂਦੇ ਆ ਬਸ ਗਿੱਲੇ 'ਚ। ਘਰੋਂ ਘਰੀ ਜਾਣ ਨਾ, ਵੋਟਾਂ ਲਿੱਤੀਆਂ ਨੇ, ਘਰੋਂ ਘਰੀ ਜਿਵੇਂ ਵੋਟਾਂ ਮੰਗਦੇ ਆ, ਘਰੋਂ ਘਰੀ ਅਗਲੇ ਦੇ ਬਾਹਰ ਕੇ ਜਾ ਕੇ ਵੋਟਾਂ ਲੈਂਦੇ ਆ। ਇਹ ਉਹ ਮੁਝੇ ਕੋਈ ਜਾਣ ਨਾ ਘਰੋਂ ਘਰੀ ਅਗਲੇ ਦੇ ਦੇਖਣ ਕਿਹੜੇ ਦੇ ਪਾਣੀ ਪੈ ਰਿਹਾ।
ਲੰਗਰ ਪਾਣੀ ਨੂੰ ਕੀ ਕਰੀਏ ਜਦੋਂ ਨਿੱਤ ਤਾਂ ਸੂਆ ਟੁੱਟ ਜਾਂਦਾ, ਨੀਆਂ ਸਾਰੀਆਂ ਬੈਠ ਗਈਆਂ, ਘਰ ਸਾਡੇ ਡਿੱਗਣ ਵਾਲੇ ਹੋਏ ਪਏ ਆ। ਰੋਟੀ ਨੂੰ ਕੀ ਕਰੀਏ? ਸਾਡੇ ਪਾਣੀ ਦਾ ਇੰਤਜ਼ਾਮ ਹੋਣਾ ਚਾਹੀਦਾ। ਰੋਟੀ ਦਾ ਦਿਹਾੜੀ ਕਰਕੇ ਵੀ ਖਾਈ ਜਾਂਦੇ ਆ।
ਬੀਤੇ ਦਿਨ Bathinda ਦੇ ਸਾਈ ਨਗਰ ਵਿੱਚ ਰਜਵਾਹਾ ਟੁੱਟਣ ਕਾਰਨ ਪਾਣੀ ਭਰ ਗਿਆ, ਲੋਕ ਘਰਾਂ ਤੋਂ ਬੇਘਰ ਹੋ ਗਏ ਕਿਉਂਕਿ ਇੱਥੇ ਚਾਰ ਚਾਰ ਫੁੱਟ ਆ ਜਿਹੜਾ ਪਾਣੀ ਭਰਿਆ ਤੇ ਇੱਥੋਂ ਤੱਕ ਕਿ ਹਜੇ ਵੀ ਕਈ ਗਲੀਆਂ ਮੁਹੱਲਿਆਂ ਵਿੱਚ ਪਾਣੀ ਭਰਿਆ ਹੋਇਆ। ਲੋਕਾਂ ਨੂੰ ਆਪਣੇ ਘਰਾਂ 'ਚ ਜਾਣਾ ਮੁਸ਼ਕਲ ਹੋਇਆ ਪਿਆ। ਲੋਕਾਂ ਦਾ ਖਾਣ ਪੀਣ ਦਾ ਸਮਾਨ ਆ ਜਿਹੜਾ ਉਹ ਖਰਾਬ ਹੋ ਚੁੱਕਿਆ, ਰਿਹਾਇਸ਼ ਦਾ ਸਮਾਨ ਖਰਾਬ ਹੋ ਚੁੱਕਿਆ। ਤਸਵੀਰਾਂ ਤੁਹਾਨੂੰ ਇੱਕ ਵਾਰ ਦਿਖਾ ਰਹੇ ਆ ਸਾਈ ਨਗਰ ਦੀਆਂ ਕਿ ਕਿਸ ਤਰ੍ਹਾਂ ਲੋਕ ਨੇ ਜਿਹੜੇ ਇੱਥੇ ਘਰੋਂ ਬੇਘਰ ਹੋਏ ਨੇ। ਪ੍ਰਸ਼ਾਸਨ ਬੇਸ਼ੱਕ ਦਾਅਵੇ ਜ਼ਰੂਰ ਕਰ ਰਿਹਾ ਹੈ ਕਿ ਇਹਨਾਂ ਦਾ ਹੱਲ ਕੀਤਾ ਜਾ ਰਿਹਾ, ਪ੍ਰਬੰਧ ਕੀਤੇ ਜਾ ਰਹੇ ਨੇ, ਪਰ ਜ਼ਮੀਨੀ ਹਕੀਕਤ ਕੀ ਹੈ, ਇੱਥੇ ਲੋਕਾਂ ਨਾਲ ਹੀ ਗੱਲਬਾਤ ਕਰਦੇ ਆ। ਬਾਈ ਜੀ, ਕਿਸ ਤਰ੍ਹਾਂ ਦੇ ਹਾਲਾਤ ਨੇ ਇੱਥੇ ਹੁਣ? ਕੱਲ ਪਹਿਲਾਂ ਕਿਵੇਂ ਸਾਰਾ?
ਬਹੁਤ ਮਾੜੇ ਹਾਲਾਤ ਨੇ ਜੀ।
ਹਾਂ।
ਆਹ ਸੱਤ ਨੰਬਰ ਗਲੀ ਦੇ ਵਿੱਚ ਲੱਖ ਲੱਖ ਪਾਣੀ ਹਜੇ ਵੀ ਖੜਾ ਜੀ।
ਹੂੰ।
ਘਰਾਂ ਨੂੰ ਅ, ਕੰਧਾਂ ਦੇ ਚਾਰ ਚੁਫੇਰੇ ਪੂਰਾ ਪਾਣੀ, ਕੰਧਾਂ ਦਾ ਕੰਧਾਂ ਦਾ ਕਮਰਿਆਂ ਦਾ ਡਿੱਗਣ ਦਾ ਪੂਰਾ ਡਰ ਹੈ ਜੀ।
ਹੂੰ।
ਤੇ ਇੱਕ ਮਸ਼ੀਨ ਹੀ ਉਹ ਲਾਈ ਆ ਵਿਹਲੇ ਥਾਂ 'ਚ ਸਾਹਮਣੇ ਵੀ ਇੱਧਰ ਪ੍ਰਸ਼ਾਸਨ ਵਾਲੇ ਆਉਣਗੇ, ਤੇ ਜਿਹੜੇ ਗਲੀਆਂ ਵਿੱਚ ਆ ਕਿਸੇ ਤੇ ਨਹੀਂ ਲਾਇਆ ਜੀ। ਤੇ ਉਹ ਆਪਣਾ ਉਹਨਾਂ ਨੂੰ ਕਿਹਾ ਸੀ ਦੋ ਮਸ਼ੀਨਾਂ ਵਿਹਲੀਆਂ ਖੜੀਆਂ ਨੇ ਵੀ ਚਲਾ ਦਿਓ, ਉਹ ਕਹਿੰਦੇ ਸਾਨੂੰ ਉੱਪਰ ਤੋਂ ਆਰਡਰ ਆਊਗਾ ਫਿਰ ਚਲਾਵਾਂਗੇ ਅਸੀਂ। ਮੈਂ ਕਿਹਾ ਜੀ ਵਿਹਲੀਆਂ ਖੜੀਆਂ ਦੋਨੇ, ਚਲਾ ਦਿਓ ਤੁਸੀਂ, ਪਾਣੀ ਨਿਕਲ ਜੂਗਾ ਘਰਾਂ ਦਾ। ਤੇ ਕਹਿੰਦੇ ਸਾਨੂੰ ਉੱਪਰ ਤੋਂ ਆਰਡਰ ਆਊਗਾ ਫਿਰ ਚਲਾਵਾਂਗੇ। ਬਾਈ ਜੀ ਉਹ ਤਾਹਾਂ ਕਹੋ ਤੁਸੀਂ। ਮੈਂ ਕਿਹਾ ਯਾਰ ਚਲਾ ਦਿਓ ਬਾਈ ਯਾਰ ਤੁਸੀਂ, ਇਹ ਵਿਹਲੀਆਂ ਮਸ਼ੀਨਾਂ ਖੜੀਆਂ ਤੁਹਾਡੀਆਂ ਤੇ ਪਾਣੀ ਨਿਕਲ ਜੂਗਾ ਘਰਾਂ ਨੂੰ, ਸਾਡੇ ਘਰ ਬਚ ਰਹਿਣਗੇ। ਤੇ ਕੋਈ ਸੁਣਵਾਈ ਨਹੀਂ ਇੱਥੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬੜੇ ਦਾਅਵੇ ਕਰਦੇ ਨੇ, ਆਮ ਲੋਕਾਂ ਦੀ ਸਰਕਾਰ ਹੈ ਕਹਿੰਦੇ, ਆਮ ਲੋਕਾਂ ਦੀ ਸੁਣਵਾਈ ਹੁੰਦੀ ਹੈ। ਕੋਈ ਅਧਿਕਾਰੀ ਆਇਆ, ਕੋਈ ਥੋੜੀ ਸਾਰ ਲੈਣ ਕੋਈ ਮੰਤਰੀ ਆਇਆ?
ਕੋਈ ਮੰਤਰੀ ਸੰਤਰੀ ਕੋਈ ਨਹੀਂ ਆਇਆ ਜੀ, ਗੇੜੇ ਮਾਰ ਕੇ ਸਾਰੇ ਵਗ ਜਾਂਦੇ ਆ।
ਹਾਂ।
ਕੋਈ ਉਹ ਨਹੀਂ ਕਰਦੇ, ਮਦਦ ਕੋਈ ਨਹੀਂ ਕਰਦਾ ਜੀ।
ਹੂੰ।
ਘਰਾਂ ਬੰਨੀ ਕੋਈ ਨਹੀਂ ਦੇਖਦਾ, ਬਾਹਰ ਵੱਡੀਆਂ ਸੜਕਾਂ ਤੇ ਆ ਕੇ ਬਾਹਰ-ਬਾਹਰ ਸੁੱਕੇ ਜਾ ਕੇ ਸੁੱਕੇ ਜਾ ਕੇ ਮੁੜ ਜਾਂਦੇ ਆ ਬਸ ਗਿੱਲੇ 'ਚ। ਘਰੋਂ ਘਰੀ ਜਾਣ ਨਾ, ਵੋਟਾਂ ਲਿੱਤੀਆਂ ਨੇ, ਘਰੋਂ ਘਰੀ ਜਿਵੇਂ ਵੋਟਾਂ ਮੰਗਦੇ ਆ, ਘਰੋਂ ਘਰੀ ਅਗਲੇ ਦੇ ਬਾਹਰ ਕੇ ਜਾ ਕੇ ਵੋਟਾਂ ਲੈਂਦੇ ਆ। ਇਹ ਉਹ ਮੁਝੇ ਕੋਈ ਜਾਣ ਨਾ ਘਰੋਂ ਘਰੀ ਅਗਲੇ ਦੇ ਦੇਖਣ ਕਿਹੜੇ ਦੇ ਪਾਣੀ ਪੈ ਰਿਹਾ।
ਹੂੰ।
ਬਾਹਰ ਸੁੱਕੇ ਜਾ ਕੇ ਮੁੜਨ ਦਾ ਕੀ ਫਾਇਦਾ? ਉਧਰ ਪਰਾਂ ਅਹ, ਚਾਰ ਸੌ ਕਿੱਲੇ ਵਿੱਚ ਦੀ ਆ ਕੇ ਪੁਲ ਤੇ ਆ ਕੇ ਮੁੜ ਜਾਂਦੇ ਆ, ਇੱਧਰ ਆ ਕੇ ਸੁੱਕੇ ਜਾ ਕੇ ਇੱਥੋਂ ਵਾਪਸ ਮੁੜ ਜਾਂਦੇ ਆ। ਕੋਈ ਸੁਣਵਾਈ ਨਹੀਂ ਹੈ। ਘਰਾਂ ਦੇ ਵਿੱਚ ਹਜੇ ਵੀ ਡਿੱਗਣ ਦਾ ਡਰ ਹੋਇਆ।
ਹੁਣ ਵੋਟਾਂ ਵੋਟਾਂ ਹੁਣ ਵੋਟਾਂ ਲੈਣ ਵੀ ਆਉਣਗੇ ਫਿਰ?
ਹਾਂਜੀ।
ਜਦੋਂ ਵੋਟਾਂ ਲੈਣ ਵੀ ਆਉਣਗੇ, ਸਮੱਸਿਆ ਦੱਸੋਗੇ ਆਪਦੀ?
ਹਾਂ ਜੀ, ਜਦੋਂ ਵੋਟਾਂ ਲੈਣ ਆਉਣਗੇ ਉਦੋਂ ਸਮੱਸਿਆ ਦੱਸਾਂਗੇ ਜੀ।
ਹਾਂ।
ਵੀ ਉਦੋਂ ਸਾਡੇ ਘਰਾਂ 'ਚ ਤਾਂ ਆਏ ਨਹੀਂ ਤੁਸੀਂ, ਸੁੱਕੇ ਜਾ ਕੇ ਵਾਪਸ ਮੁੜ ਜਾਂਦੇ ਹੋ।
ਹਾਂ। ਹੂੰ।
ਜਾਂ ਤਾਂ ਘਰਾਂ 'ਚੋਂ ਆ ਪਾਣੀ ਕੱਢੋ ਦਵਾ ਦਵਾ। ਪਿਛਲੀ ਵਾਰ ਟੁੱਟਿਆ ਸੀ, ਉਹਦੀ ਫਟਾਫਟ ਇੱਕ ਦਿਨ 'ਚ ਪਾਣੀ ਨਿਕਲ ਗਿਆ ਸੀ।
ਹੂੰ।
ਅੱਜ ਤੀਜਾ ਦਿਨ ਹੋ ਗਿਆ, ਹਜੇ ਤੱਕ ਪਾਣੀ ਨਹੀਂ ਨਿਕਲਿਆ। ਘਰਾਂ ਨੂੰ ਸਲਾਬ ਜਾਈ ਜਾਂਦੀ ਆ ਤੇ ਕੰਧਾਂ ਬੈਠੀ ਜਾਂਦੀਆਂ ਨੇ ਥੱਲੇ।
ਕਿੰਨੀ ਕੁ ਮੁਸ਼ਕਿਲ ਕਿੰਨੀ ਕੁ ਆ ਰਹੀ ਹੈ? ਰੋਟੀ ਪਾਣੀ ਬਣ ਰਿਹਾ, ਰੋਟੀ ਲੰਗਰ ਪਾਣੀ ਮਿਲ ਰਿਹਾ, ਪਾਣੀ ਪੂਣੀ ਦਾ ਪ੍ਰਬੰਧ ਹੈ?
ਲੰਗਰ ਪਾਣੀ ਨੂੰ ਕੀ ਕਰੀਏ ਜਦੋਂ ਨਿੱਤ ਤਾਂ ਸੂਆ ਟੁੱਟ ਜਾਂਦਾ, ਨੀਆਂ ਸਾਰੀਆਂ ਬੈਠ ਗਈਆਂ, ਘਰ ਸਾਡੇ ਡਿੱਗਣ ਵਾਲੇ ਹੋਏ ਪਏ ਆ, ਰੋਟੀ ਨੂੰ ਕੀ ਕਰੀਏ? ਸਾਡੇ ਪਾਣੀ ਦਾ ਇੰਤਜ਼ਾਮ ਹੋਣਾ ਚਾਹੀਦਾ। ਰੋਟੀ ਦਾ ਦਿਹਾੜੀ ਕਰਕੇ ਵੀ ਖਾਈ ਜਾਂਦੇ ਆ, ਰੋਟੀ ਤੋਂ ਕਿਹੜਾ ਪਹਿਲਾਂ ਐਵੇਂ ਬੈਠੇ।
ਘਰ ਕਿੰਨਾ ਕੁ ਔਖਾ ਬਣਾਉਣਾ, ਕਿੰਨਾ ਕੁ ਔਖਾ ਬੇਬੇ ਨਾਲ?
ਔਖਾ ਤਾਂ ਉਹਨੂੰ ਪਤਾ ਜਿਹੜਾ ਦਿਹਾੜੀ ਕਰਕੇ ਘਰ ਬਣਾਉਂਦਾ, ਲੋਨ ਚੱਕ ਚੱਕ ਕੇ ਘਰ ਪਾਏ ਨੇ, ਉਹ ਵੀ ਡਿੱਗਣ ਵਾਲੇ ਹੋਏ ਖੜੇ ਆ।
ਹੂੰ।
ਚਾਰ ਦਿਨ ਪਹਿਲਾਂ ਤਾਂ ਮੇਰੇ ਬੱਚੇ ਦੀ ਡੈਥ ਹੋ ਕੇ ਹਟੀ ਸੀ। ਇੱਥੇ ਸਾਰਿਆਂ ਨੂੰ ਹੀ ਪਤਾ ਮੇਰੇ ਬੱਚੇ ਨੂੰ ਲਾਈਟ ਲੱਗ ਗਈ ਸੀ।
ਹੂੰ।
ਹੁਣ ਮੈਂ ਕੀ ਕਰਾਂ? ਉਹ ਬੱਚੇ ਵੀ ਮੇਰੇ ਗਲ 'ਚ ਨੇ। ਪਹਿਲਾਂ ਉਹ ਮੁੰਡੇ ਦਾ ਡੈਡੀ ਮੁੱਕ ਗਿਆ ਪਿਛਲੇ ਸਾਲ, ਐਤਕੀ ਆਪ ਮੁੱਕ ਗਿਆ, ਉਹਦੇ ਤਿੰਨੇ ਬੱਚੇ ਮੇਰੇ ਗਲ 'ਚ ਨੇ। ਹੁਣ ਘਰ ਡਿੱਗਣ ਵਾਲਾ ਹੋਇਆ ਪਿਆ, ਮੈਂ ਕੀ ਕਰਾਂ?
ਕਿੰਨੇ ਕੁ ਘਰਾਂ ਦਾ ਹਾਲਾਤ ਨੇ ਇਹ ਡਿੱਗਣ ਵਾਲੇ ਵਰਗੇ ਤੁਸੀਂ ਕਹਿ ਰਹੇ ਹੋ?
ਸਾਰੀ ਇੱਧਰਲੀ ਬਸਤੀ ਸਾਰੀ ਦਾ ਹੀ ਹਾਲ ਹੋਇਆ।
ਤੇ ਆਪ ਜਦੋਂ ਅਧਿਕਾਰੀ ਆਏ, ਤੁਸੀਂ ਅਧਿਕਾਰੀਆਂ ਨੂੰ ਕਿਹਾ ਨਹੀਂ ਵੀ ਕੋਈ ਹੱਲ ਕਰੋ, ਪਾਣੀ ਕੱਢ ਦਿਓ ਜਲਦੀ?
ਕੀ ਨੂੰ ਕੀ ਨਹੀਂ ਕਿਹਾ, ਸਾਰਿਆਂ ਨੂੰ ਕਹਿਤਾ, ਸਭ ਨੂੰ ਕਹਿਤਾ, ਸਾਰਿਆਂ ਨੂੰ ਕਹੀ ਜਾਂਦੇ ਆ ਕਿ ਜਦੋਂ ਵੋਟਾਂ ਲੈਣ ਦਾ ਟਾਈਮ ਹੁੰਦਾ ਉਦੋਂ ਤਾਂ ਤੁਸੀਂ ਸਾਰੇ ਹੀ ਆਉਂਦੇ ਆ, ਤੇ ਉਹ ਫਿਰ ਜਦੋਂ ਫਿਰ ਆਖੋਗੇ ਬਗੈਰ ਕਾਨੂੰਨ। ਤੇ ਅਸੀਂ ਤਾਂ ਬੇਨਤੀ ਕਰੀ ਜਾਂਦੇ ਹਾਂ, ਸਾਡੇ ਕੋਲ ਬੋਲਿਆ ਵੀ ਨਹੀਂ ਜਾਂਦਾ। ਥੋੜ੍ਹਾ ਕੁ ਦਿਨਾਂ 'ਚ ਡੈਥ ਹੋਈ ਹੈ ਮੁੰਡੇ ਦੀ। ਅਸੀਂ ਔਖੇ ਆ ਵੀ ਸਾਡੇ ਗਲੀਆਂ ਦਾ ਸੀਵਰ ਪੈ ਜਾਣ, ਸਾਡੇ ਕੋਈ ਗਲੀਆਂ ਬਣ ਜਾਣ, ਕੋਈ ਇੱਥੇ ਮਿੱਟੀ ਸਿੱਟਣ, ਕੋਈ ਕੁਛ ਕਰਨ। ਜੇ ਕਿਤੇ ਸੀਵਰ ਹੁੰਦਾ ਘਰਾਂ ਦੇ ਵਿੱਚ ਜਾਂ ਗਲੀਆਂ ਦੇ ਵਿੱਚ, ਇੰਨਾ ਸਾਡੇ ਨੁਕਸਾਨ ਨਾ ਹੁੰਦਾ। ਇੱਥੇ ਦੋ ਵਜੇ ਦਾ ਸੂਆ ਟੁੱਟਿਆ ਤੇ ਆ ਕੇ ਕੋਈ ਵੀ ਨਹੀਂ ਖੜਾ, ਇੱਕ ਇਕੱਲਾ ਜੈਨ ਐਮ ਸੀ ਉਹ, ਪਰ ਸਾਡੇ ਵੀ ਨਹੀਂ ਸੀਗਾ, ਉਹ ਦੀਪ ਨਗਰ ਸੂਏ ਤੇ ਲੱਗੇ ਪਏ ਨੇ ਹੁਣ।
ਉਹ ਬੰਦ ਕਰਤਾ ਹੁਣ ਸੂਆ ਬੰਦ ਕਰਤਾ।
ਇਹ ਦੂਜੀ ਵਾਰੀ ਹੋ ਗਿਆ, ਰਾਤ ਨੂੰ ਹੀ ਟੁੱਟਦਾ ਇਹ। ਰਾਤ ਦਾ ਪਤਾ ਨਹੀਂ ਕੀ ਕਾਰਨ ਬਣਿਆ ਫਿਰਦਾ, ਰਾਤ ਨੂੰ ਹੀ ਟੁੱਟੂ।
ਇਹ ਪਹਿਲਾਂ ਪਹਿਲਾਂ ਤੁਸੀਂ ਧਿਆਨ 'ਚ ਨਹੀਂ ਲਾਉਂਦੇ ਬਾਈ ਜੀ, ਸੂਆ ਟੁੱਟਣ ਵਾਲਾ ਭਰਿਆ ਪਿਆ ਜਾਂ ਕੋਈ ਸਮੱਸਿਆ ਹੈਗੀ ਇਸ ਤਰ੍ਹਾਂ ਦੀ?
ਪਤਾ ਹੀ ਨਹੀਂ ਲੱਗਦਾ ਰਾਤ।
ਅਸੀਂ ਤਾਂ ਪੀਣ ਵਾਲਾ ਪਾਣੀ ਦਾ ਪ੍ਰਬੰਧ ਕੀਤਾ ਮਾਰਕੀਟ ਕਮੇਟੀ ਦਾ Bathinda ਵੱਲੋਂ। ਅਸੀਂ ਪਹੁੰਚ ਗਏ ਸੀਗੇ ਬਸ ਕੱਲ੍ਹ ਸੁਬਾਹ।
ਅੱਛਾ, ਮਾਰਕੀਟ ਕਮੇਟੀ ਵੱਲੋਂ ਤੁਸੀਂ, ਓਕੇ। ਇਹ ਮੁਲਾਜ਼ਮ ਆਏ ਨੇ, ਪ੍ਰਬੰਧ ਕੀਤਾ ਪਾਣੀ ਦਾ। ਨਾਲ ਨਾਲ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਸਾਈ ਨਗਰ 'ਚ ਖੜੇ ਆ, ਇੱਥੇ ਪਾਣੀ ਆ ਜਿਹੜਾ ਹਜੇ ਵੀ ਉਹ ਗਲੀਆਂ ਦੇ ਵਿੱਚ ਭਰਿਆ ਹੋਇਆ ਨਜ਼ਰ ਆਉਂਦਾ ਹੈ। ਲੋਕਾਂ ਦੇ ਘਰਾਂ ਦੇ ਡਿੱਗਣ ਦੇ ਹਾਲਾਤ ਨੇ ਜਿਹੜੇ ਬਣੇ ਹੋਏ ਨੇ, ਕਿਉਂਕਿ ਪਾਣੀ ਹਜੇ ਤੱਕ ਗਲੀਆਂ ਦੇ ਵਿੱਚੋਂ ਨਹੀਂ ਨਿਕਲਿਆ। ਸਮਾਜ ਸੇਵੀ ਸੰਸਥਾਵਾਂ ਨੇ ਜਿਹੜੀਆਂ ਉਹ ਜ਼ਰੂਰ ਲੰਗਰ ਪਾਣੀ ਦਾ ਇੱਥੇ ਪ੍ਰਬੰਧ ਕਰ ਰਹੀਆਂ ਨੇ, ਪਰ ਲੋਕਾਂ 'ਚ ਕਿਤੇ ਨਾ ਕਿਤੇ ਸਰਕਾਰ ਪ੍ਰਤੀ, ਪ੍ਰਸ਼ਾਸਨ ਪ੍ਰਤੀ ਆ ਜਿਹੜਾ ਰੋਸ ਵੀ ਦੇਖਣ ਨੂੰ ਮਿਲ ਰਿਹਾ ਹੈ ਕਿ ਤੀਜਾ ਦਿਨ ਆ ਜਿਹੜਾ ਅੱਜ ਹੋ ਗਿਆ ਹੈ, ਪਰ ਅਜੇ ਤੱਕ ਪਾਣੀ ਪੂਰਾ ਜਿਹੜਾ ਕੱਢ ਨਹੀਂ ਨਿਕਲਿਆ ਇੱਥੋਂ। ਪਾਣੀ ਨਾ ਨਿਕਲਣ ਕਰਕੇ ਉਹਨਾਂ ਦੇ ਘਰ ਡਿੱਗਣ ਦਾ ਖਤਰਾ ਜਿਹੜਾ ਮੰਡਰਾ ਰਿਹਾ ਹੈਗਾ। ਕਿਸ ਤਰ੍ਹਾਂ ਦੇ ਹਾਲਾਤ ਨੇ ਹੁਣ? ਤੁਸੀਂ ਇੱਥੇ ਫਿਰਦੇ ਹੋ, ਨੰਗੇ ਪੈਰ ਹੈ, ਕਿ ਕਿਵੇਂ ਹਾਲਾਤ ਕੀ ਨੇ ਹੁਣ?
मैं बहुत परेशानी है, नंगे पैर फिर रहे हैं, गिर गए भैया।
ਹਾਂ, ਹੂੰ ਪਾਣੀ ਨਿਕਲਿਆ ਨਹੀਂ ਅਜੇ ਤੱਕ?
अभी पानी नहीं लगा, पानी बहुत भरा हुआ है, बहुत परेशानी है।
ਹੂੰ
खाने पीने की व्यवस्था भी नहीं है वहाँ।
ਹੂੰ
ये लंगर जा रही है, यही लोग लोग वहाँ खा रहे हैं, पानी तो बिल्कुल है नहीं।
ਹੂੰ
पानी मांग मांग के ला रहे हैं वो। एक है पानी वाले, वो हत्ता लगा लेती है।
ਹੂੰ
बस्ती में बहुत परेशानी होती पानी पीने की, सब परेशान है पानी नहाने धोने से।
ਹੂੰ ਹੱਦ ਨਾਲੋਂ ਬੱਤਰ ਨੇ ਜਿਹੜੇ ਇਹ ਲੋਕਾਂ ਦੇ ਹਾਲਾਤ ਬਣੇ ਹੋਏ ਨੇ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ Bathinda ਦੇ ਸਾਈ ਨਗਰ ਦੀਆਂ, ਜਿੱਥੇ ਪਰਸੋਂ ਰਾਤ ਨੂੰ ਰਜਵਾਹਾ ਟੁੱਟਿਆ। ਰਜਵਾਹਾ ਟੁੱਟਣ ਕਾਰਨ ਇਸ ਨਗਰ ਵਿੱਚ ਪਾਣੀ ਭਰਿਆ। ਪਾਣੀ ਇੰਨਾ ਜ਼ਿਆਦਾ ਭਰਿਆ ਕਿ ਲੋਕ ਘਰਾਂ ਤੋਂ ਬੇਘਰ ਹੋ ਗਏ। ਸਮਾਨ ਵੀ ਆਪਣਾ ਕਿਤੇ ਹੋਰ ਨਹੀਂ ਲਿਜਾ ਸਕਦੇ, ਕਿਉਂਕਿ ਘਰਾਂ ਵਿੱਚ ਵੀ ਇਹਨਾਂ ਦੇ ਜਿਹੜਾ ਪਾਣੀ ਭਰਿਆ ਹੋਇਆ, ਰੋਟੀ ਪਾਣੀ ਬਣਾਉਣ ਦਾ ਕੋਈ ਸਾਧਨ ਨਹੀਂ ਹੈ। ਬਿਜਲੀ ਹੈ ਜਿਹੜੀ ਉਹ ਵੀ ਬੰਦ ਹੈ। ਸਭ ਤੋਂ ਵੱਡੀ ਮੁਸ਼ਕਲ ਛੋਟੇ ਛੋਟੇ ਬੱਚਿਆਂ ਨੂੰ ਆ ਰਹੀ ਹੈਗੀ ਹੈ ਤੇ ਲੋਕ ਨੇ ਜਿਹੜੇ ਵਾਰ-ਵਾਰ ਪ੍ਰਸ਼ਾਸਨ ਨੂੰ ਅਪੀਲ ਕਰ ਰਹੇ ਨੇ ਕਿ ਉਹਨਾਂ ਵੱਲ ਧਿਆਨ ਦਿੱਤਾ ਜਾਵੇ, ਉਹਨਾਂ ਹੱਲ ਕੀਤਾ ਜਾਵੇ। ਬੇਸ਼ੱਕ ਪ੍ਰਸ਼ਾਸਨ ਦਾਅਵੇ ਜ਼ਰੂਰ ਕਰ ਰਿਹਾ ਕਿ ਇਹਨਾਂ ਦਾ ਉਪਰਾਲਾ ਜਿਹੜਾ ਇਹਨਾਂ ਦਾ ਕੀਤਾ ਜਾ ਰਿਹਾ, ਪਾਣੀ ਕੱਢਿਆ ਜਾ ਰਿਹਾ, ਇਹ ਇਹਨਾਂ ਦੇ ਹੱਲ ਜਿਹੜੇ ਸਾਰੇ ਕੀਤੇ ਜਾ ਰਹੇ ਨੇ, ਪਰ ਜ਼ਮੀਨੀ ਹਕੀਕਤ ਕੀ ਹੈ ਇਹ ਤੁਹਾਨੂੰ ਗਰਾਊਂਡ ਜ਼ੀਰੋ ਤੋਂ ਦਿਖਾਇਆ। Manish Garg, P T C news, Bathinda.